ਭਾਰਤ ਸਰਕਾਰ ਨੇ ਜੂਨ 1984 ਤੋਂ ਕਈ ਸਾਲ ਪਹਿਲਾਂ ਹੀ ਸਿੱਖਾਂ ਤੇ ਸ੍ਰੀ ਦਰਬਾਰ ਸਾਹਿਬ ਤੇ ਹਮਲੇ ਦੀ ਯੋਜਨਾ ਬਣਾਉਣੀ ਸ਼ੁਰੂ ਕਰ ਦਿੱਤੀ ਸੀ। ਫੌਜੀ ਯੋਜਨਾ ਲਈ ਦੇਹਰਾਦੂਨ ਵਿਖੇ ਸ੍ਰੀ ਦਰਬਾਰ ਸਾਹਿਬ ਦਾ ਪੂਰਾ ਨਕਲੀ ਮਾਡਲ ਤਿਆਰ ਕੀਤਾ ਗਿਆ। ਇੰਦਰਾ ਗਾਂਧੀ ਨੇ ਮਾਰਗਰੇਟ ਥੈਚਰ ਤੇ ਬ੍ਰਿਟੇਨ ਦੀ ਸਰਕਾਰ ਕੋਲ ਓਪਰੇਸ਼ਨ ਬਲੂ ਸਟਾਰ ਵਿੱਚ ਸਹਿਯੋਗ ਦੀ ਮੰਗ ਕੀਤੀ, ਜਿਸ ਕਾਰਨ ਬ੍ਰਿਟੇਨ ਸਰਕਾਰ ਵੱਲੋਂ ਸੈਨਾ ਸਮੱਗਰੀ ਤੇ ਰਣਨੀਤਿਕ ਸਹਿਯੋਗ ਦਿੱਤਾ ਗਿਆ। 1984 ਇੱਕ ਅਜਿਹਾ ਸਾਲ ਸੀ ਜਿਸ ਨੂੰ ਸਿੱਖ ਇਤਿਹਾਸ ਵਿੱਚ ਕਦੇ ਵੀ ਭੁਲਾਇਆ ਜਾਂ ਮਾਫ ਨਹੀਂ ਕੀਤਾ ਜਾਵੇਗਾ। ਇਤਿਹਾਸ ਵਿੱਚ ਇਹ ਪਹਿਲੀ ਵਾਰ ਹੈ ਕਿ ਕਿਸੇ ਦੇਸ਼ ਦੀ ਫੌਜ ਨੇ ਕਿਸੇ ਪਵਿੱਤਰ ਧਾਰਮਿਕ ਸਥਾਨ ਤੇ ਹਮਲਾ ਕੀਤਾ। ਇਹ ਹਮਲਾ ਸਿੱਖਾਂ ਦੀਆਂ ਅਨੰਦਪੁਰ ਦੇ ਮਤੇ ਦੀਆਂ ਬਰਾਬਰਤਾ ਤੇ ਨਾਗਰਿਕ ਅਧਿਕਾਰਾਂ ਦੀਆਂ ਮੰਗਾਂ ਨੂੰ ਖਤਮ ਕਰਨ ਲਈ ਸੀ ਤੇ ਸਿੱਖਾਂ ਦੀ ਭਾਵਨਾ ਤੇ ਸੱਟ ਮਾਰਨ ਤੇ ਉਹਨਾਂ ਨੂੰ ਗੁਲਾਮ ਬਣਾਈ ਰੱਖਣ ਲਈ ਸੀ। Operation blue star. 1 ਜੂਨ 1984 ਨੂੰ ਅੰਮ੍ਰਿਤਸਰ ਵਿਖੇ ਸ੍ਰੀ ਦਰਬਾਰ ਸਾਹਿਬ ਨੂੰ ਭਾਰਤੀ ਫੌਜ ਵੱਲੋਂ ਘੇਰਾ ਪਾ ਲਿਆ ਗਿਆ। ਦੂਜੇ ਪਾਸੇ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਉਹਨਾਂ ਦੇ ਸਾਥੀ ਵੀ ਅਕਾਲ ਤਖਤ ਉੱਤੇ ਮੋਰਚਾਬੰਦੀ ਤਿਆਰੀ ਕਰ ਚੁੱਕੇ ਸੀ। ਉਹਨਾਂ ਲਈ ਇਹ ਧਰਮ ਯੁੱਧ ਇਨਸਾਫ ਤੇ ਧਰਮ ਦੀ ਰੱਖਿਆ ਲਈ ਜੰਗ ਸੀ। 2 ਜੂਨ 1984 ਨੂੰ ਭਾਰਤ ਸਰਕਾਰ ਨੇ ਪੰਜਾਬ ਦੀਆਂ ਸਾਰੀਆਂ ਮੁੱਖ ਸੜਕਾਂ ਤੇ ਬਾਰਡਰ ਸੀਲ ਕਰ ਦਿੱਤੇ ਤੇ ਸੱਤ ਫੌਜੀ ਡਿਵੀਜ਼ਨਾਂ ਨੂੰ ਤਾਇਨਾਤ ਕਰ ਦਿੱਤਾ। CRPF ਦੀ ਥਾਂ ਹੁਣ ਪੂਰੀ ਜ਼ਿੰਮੇਵਾਰੀ ਫੌਜ ਨੇ ਸੰਭਾਲ ਲਈ। ਸ਼ਰਧਾਲੂਆਂ ਨੂੰ ਦਰਬਾਰ ਸਾਹਿਬ ਦੇ ਅੰਦਰ ਜਾਣ ਦੀ ਆਗਿਆ ਤਾਂ ਸੀ, ਪਰ ਜੋ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੇ, ਉਹਨਾਂ ਨੂੰ ਹਿਰਾਸਤ ਵਿੱਚ ਲਿਆ ਜਾਂਦਾ। ਜੂਨ ਦੀ ਗਰਮੀ ਵਿੱਚ ਪਾਣੀ, ਬਿਜਲੀ ਤੇ ਮੀਡੀਆ ਬਲੈਕਆਊਟ ਤੇ ਪੂਰੀ ਤਰ੍ਹਾਂ ਪਾਬੰਦੀ ਲਾ ਦਿੱਤੀ ਗਈ। 3 ਜੂਨ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਸੀ। ਸ੍ਰੀ ਦਰਬਾਰ ਸਾਹਿਬ ਕੰਪਲੈਕਸ ਵਿੱਚ 10,000 ਤੋਂ ਵੱਧ ਸ਼ਰਧਾਲੂ ਮੌਜੂਦ ਸੀ, ਜਿਨ੍ਹਾਂ ਨੂੰ ਰਾਤ 10 ਵਜੇ ਤੋਂ ਬਾਅਦ ਬਾਹਰ ਨਿਕਲਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਲੈਫਟੀਨੈਂਟ ਜਨਰਲ ਕੁਲਦੀਪ ਬਰਾੜ ਨੇ ਜਲਦੀ ਜਿੱਤ ਦੀ ਉਮੀਦ ਕਰਦੇ ਹੋਏ ਹਮਲੇ ਲਈ ਫੌਜ ਨੂੰ ਤਿਆਰ ਕੀਤਾ। 4 ਜੂਨ ਸਵੇਰੇ 4 ਵਜੇ ਹਮਲਾ ਸ਼ੁਰੂ ਹੋਇਆ। ਰਾਮਗੜ੍ਹੀਆ ਬੰਗਾ ਪਾਣੀ ਟੈਂਕ ਤੇ ਹੋਰ ਉੱਚੀਆਂ ਢਾਂਚਾਵਾਂ ਉੱਤੇ ਭਾਰੀ ਗੋਲਾਬਾਰੀ ਕੀਤੀ ਗਈ।
ਗਵਾਹਾਂ ਦੇ ਮੁਤਾਬਕ ਕਿਸੇ ਕਿਸਮ ਦੀ ਚੇਤਾਵਨੀ ਨਹੀਂ ਦਿੱਤੀ ਗਈ ਸੀ। ਪਰਿਕਰਮਾ ਵਿੱਚ ਔਰਤਾਂ ਤੇ ਬੱਚਿਆਂ ਦੀਆਂ ਲਾਸ਼ਾਂ ਵੇਖੀਆਂ ਗਈਆਂ, ਜਿਨ੍ਹਾਂ ਨੂੰ ਭਾਰਤੀ ਸੈਨਿਕਾਂ ਨੇ ਗੋਲੀਆਂ ਮਾਰੀਆਂ। ਫੌਜ ਨੇ ਅਕਾਲ ਤਖਤ ਉੱਤੇ ਵੀ ਭਾਰੀ ਹਮਲਾ ਕੀਤਾ, ਪਰ ਕਈ ਵਾਰ ਵੀ ਕੋਸ਼ਿਸ਼ਾਂ ਦੇ ਬਾਵਜੂਦ ਅੰਦਰ ਦਾਖਲ ਹੋਣਾ ਔਖਾ ਰਿਹਾ। ਕਾਫੀ ਨੁਕਸਾਨ ਤੋਂ ਬਾਅਦ ਫੌਜ ਨੇ ਹਮਲਾ ਕਰਨ ਲਈ ਟੈਂਕ ਭੇਜੀ। 5 ਤੋਂ 6 ਜੂਨ ਨੂੰ ਲਗਭਗ 40 ਤੋਂ 50 ਸਿੱਖਾਂ ਨੇ ਆਖਰੀ ਸਾਹ ਤੱਕ ਲੜਾਈ ਜਾਰੀ ਰੱਖੀ। 7 ਤੋਂ 10 ਜੂਨ ਤੱਕ ਫੌਜ ਨੇ ਅਕਾਲ ਤਖਤ ਵਿੱਚੋਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ, ਜਨਰਲ ਸ਼ਬੇਗ ਸਿੰਘ ਤੇ ਭਾਈ ਅਮਰੀਕ ਸਿੰਘ ਦੀਆਂ ਸ਼ਹੀਦੀ ਸਰੂਪ ਦੇ ਸਸਕਾਰ ਕੀਤੇ ਗਏ। ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਅੱਗ ਲਾ ਦਿੱਤੀ ਗਈ ਤੇ ਇਤਿਹਾਸਕ ਖਜ਼ਾਨੇ ਲੁੱਟੇ ਗਏ। ਰਾਮਗੜ੍ਹੀਆ ਬੰਗਾ ਵਿੱਚ ਆਖਰੀ ਟਕਰਾਅ ਸਿੰਘਾਂ ਵੱਲੋਂ 10 ਜੂਨ ਤੱਕ ਚੱਲਦਾ ਰਿਹਾ। ਹਮਲੇ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਆਪਣੇ ਪਿਆਰਿਆਂ ਦੀ ਪਛਾਣ ਉਹਨਾਂ ਦੇ ਖੂਨ ਨਾਲ ਭਰੇ ਕੱਪੜਿਆਂ ਤੋਂ ਕਰਨੀ ਪਈ।
ਇਹ ਚੇਤਾ ਰੱਖ ਲਿਓ, ਇਸ ਹਰਿਮੰਦਰ ਸਾਹਿਬ ਦੀ ਬਾਬਤ ਚਾਹੇ ਕੋਈ ਬੀਬੀ ਹੈ, ਚਾਹੇ ਕੋਈ ਬੱਚਾ, ਚਾਹੇ ਗੁਰੂ ਕਾ ਕੋਈ ਸਿੰਘ ਹੈ, ਕੁਤਰਾ ਕੁਤਰਾ ਹੋ ਜਾਵੇਗਾ, ਪਰ ਹਰਿਮੰਦਰ ਸਾਹਿਬ ਦੀ ਬੇਅਦਬੀ ਨੂੰ ਕਦੇ ਬਰਦਾਸ਼ਤ ਨਹੀਂ ਕਰੇਗਾ।